ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੋਟੀਆਂ, ਨੇੜੇ ਫਤਿਹਗੜ੍ਹ ਪੰਜਤੂਰ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਵੀਰ ਸੋਨੂ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਇਸ ਘਰ। ਮੋਗੇ ਤੋਂ ਦੋਸਤੋ ਕੋਈ 26-27 ਕਿਲੋਮੀਟਰ ਦੀ ਦੂਰੀ, ਧਰਮਕੋਟ ਤੋਂ ਕੋਈ 15-16 ਕਿਲੋਮੀਟਰ ਤੇ ਜੀਰੇ ਸ਼ਹਿਰ ਤੋਂ, ਕੋਟ ਈਸੇ ਖਾਂ ਤੋਂ ਵੀ ਕੋਈ 16-16, 17-17 ਕਿਲੋਮੀਟਰ ਦੀ ਦੂਰੀ ਆ ਤੇ ਮਖੂ ਸ਼ਹਿਰ ਤੋਂ ਕੋਈ 15 ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ। ਤੇ ਫਤਿਹਗੜ੍ਹ ਪੰਜਤੂਰ ਬਿਲਕੁਲ ਲਾਗੇ ਆ ਦੋਸਤੋ, ਜੋਗੇ ਵਾਲਾ ਪਿੰਡ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਸੋ ਪਸ਼ੂ ਪਹਿਲਾਂ ਵੀ ਆਪਾਂ ਕਾਫੀ ਦਿਖਾਇਆ ਦੋਸਤੋ ਤੁਹਾਨੂੰ ਵੀਰ ਸੋਨੂ ਦੇ ਇਸ ਫਾਰਮ ਤੋਂ। ਅੱਜ ਵੀ ਤਕਰੀਬਨ 6 ਮੱਝਾਂ ਝੋਟੀਆਂ ਦਿਖਾਉਣੀਆਂ ਤੁਹਾਨੂੰ ਤੇ ਸਾਰੇ ਪਸ਼ੂ ਸੂਏ ਸਵਾਏ ਆ। ਇੱਥੇ ਦੋਸਤੋ ਪਹਿਲਾਂ ਵੀ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਆ ਸੂਏ ਸਵਾਏ ਨਗ ਆ, ਤੇ ਕਿਉਂਕਿ ਹਰ ਇੱਕ ਵੀਰ ਦੀ ਚੁਆਇਸ ਇੱਛਾ ਹੁੰਦੀ ਹੈ ਵੀ ਪਸ਼ੂ ਸੂਇਆ ਸਵਾਇਆ ਖਰੀਦੀਏ, ਤੇ ਦੋ ਟਾਈਮ ਚੋ ਕੇ ਚਾਹੇ ਕੋਈ ਵੀਰ ਆਪਣੀ ਇੱਛਾ ਅਨੁਸਾਰ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਅੱਜ ਤਰੀਕ ਦੋਸਤੋ 2 ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ ਹੈਗਾ। ਸੋ ਪਸ਼ੂ ਐਨੀਮਲ ਦੋਸਤੋ ਜਿਹੜਾ ਵੀ ਪਸੰਦ ਆਊਗਾ, ਵਿਸ਼ੇਸ਼ ਤੌਰ ਤੇ ਇੱਕ ਵਾਰੀ ਫੇਰ ਆਪਾਂ ਦੁਬਾਰਾ ਜਿਹੜਾ ਦੋਸਤੋ ਰਿਪੀਟ ਕਰ ਦਿੰਦੇ ਆ ਵੀ ਕੋਈ ਭੈਣ ਭਰਾ ਸੱਜਣ ਆਵੇ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਸੋਨੂ, ਠੀਕ ਠਾਕ ਵੀਰੇ?
ਹਾਂਜੀ, ਹਾਂ, ਕਿਰਪਾ ਗੁਰੂ ਰਾਮਦਾਸ ਦੀ ਜੀ ਬੜੀ।
ਚਲੋ ਸ਼ੁਕਰ ਚਾਹੀਦਾ ਵੀਰ।
ਹਾਂ ਛੇ, ਹਾਂ 6 ਆ ਸੰਧੂ ਸਾਹਿਬ ਜੀ, ਛੇ ਝੋਟੀਆਂ ਪਹਿਲਣਾਂ ਦੂਜਣਾ ਜੀ, ਮੂੰਹ ਚੌਗੀਆਂ ਛਿੱਗੀਆਂ, ਤਾਜ਼ੀਆਂ ਸੂਈਆਂ, 9 10 10 ਕਿਲੋ ਬੋਲਾ, ਕਿਸੇ ਥੱਲੇ 11 ਕਿਲੋ ਜੀ।
ਅੱਛਾ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਛਿੱਗੀਆਂ ਸੂਈਆਂ ਜੀ। ਇੱਕ niliravi ਦਾ ਤੋਹਫਾ ਹੈਗਾ ਜੀ।
ਲਓ ਦੋਸਤੋ, ਲਓ ਵੀ ਇੱਕ niliravi ਦਾ ਤੋਹਫਾ ਵੀ ਦਿਖਾਵਾਂਗੇ ਦੋਸਤੋ ਜਦੋਂ ਬਿਲਕੁਲ ਉਹਦੇ ਤੇ ਆਪਣੀ ਵਾਰੀ ਆ ਗਈ। ਤੇ ਚੌਕੀਆਂ ਛਿੱਗੀਆਂ, ਚੌਕੀਆਂ ਛਿੱਗੀਆਂ ਦੱਸ ਰਿਹਾ ਵੀਰ, ਉਹ ਤੁਸੀਂ ਆਪ ਵੀ ਸ਼ੋਰ ਕਰ ਲਿਓ, ਠੀਕ ਆ। ਬਾਕੀ ਸਾਰੀਆਂ ਬੌਲੇ ਤੇ ਆ।
ਸੰਧੂ ਸਾਹਿਬ ਜੇ ਕਿਹਾ ਚੌਗੀਆਂ ਛਿੱਗੀਆਂ, ਚੌਗੀਆਂ ਛਿੱਗੀਆਂ ਹੀ ਹੋਣਗੀਆਂ।
ਆ ਠੀਕ ਆ ਜੀ, ਠੀਕ ਆ ਜੀ।
ਹਾਂਜੀ, ਠੀਕ ਨਹੀਂ? ਹਾਂਜੀ।
ਲੈ ਵੀ ਸੋਨੂ ਵੀਰ, ਸ਼ੁਰੂਆਤ ਆਪਾਂ ਕਰ ਲੈਂਦੇ ਆ ਇਸੇ ਪਹਿਲੇ ਨੰਬਰ ਵਾਲੀ ਮੱਝ ਤੋਂ।
ਦੂਜਾ ਸੂਆ ਝੋਟੀ ਸੰਧੂ ਸਾਹਿਬ ਜੀ ਸੂਈ।
ਦੂਜਾ ਸੂਆ।
ਹਾਂ, ਛੇਵਾਂ ਦਿਨ ਸੂਈ ਨੂੰ 10 ਕਿਲੋ ਬੋਲਾ ਜੀ ਤੋਲ ਵਾਲਾ,
ਲਓ ਜੀ, ਦੂਜਾ ਸੂਆ ਦੋਸਤੋ, 10 ਕਿਲੋ ਬੌਲਾ। ਮਗਰ ਕੀ ਬੱਚਾ?
ਮਗਰ ਕੱਟਾ ਜੀ।
ਕੱਟਾ ਮਗਰ। ਕਿੰਨੇ ਦਿਨਾਂ ਦੀ ਦੱਸੀ ਹੈ?
6-7 ਦਿਨ ਹੋ ਗਏ ਸੰਧੂ ਸਾਹਿਬ ਜੀ।
ਹਫਤੇ ਕੁ ਦੇ ਏੜ ਗੇੜ।
ਹਾਂਜੀ,
ਲਓ ਦੋਸਤੋ, ਹਫਤੇ ਕੁ ਦੀ ਸੂਈ ਆ, ਠੀਕ ਆ ਜੀ। ਤੇ ਆਹ ਜਿਹੜੀ ਤੁਸੀਂ ਮੱਝ ਦੇਖ ਸਕਦੇ ਦੋਸਤੋ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਈ, 6 ਕੁ ਦਿਨਾਂ ਦੀ। ਸੋ 10 ਕੁ ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ। ਲੈ ਵੀ ਵੀਰ ਸੋਨੂੰ, ਬਾਕੀ ਚੋਣ ਚਾਣ ਦੇ ਵਿੱਚ ਪੂਰੀਆਂ ਓਕੇ ਰਿਪੋਰਟ ਤੁਸੀਂ ਦੱਸੀ ਆਇਆ ਜੀ।
ਮੈਂ ਕਿਹਾ ਸੰਧੂ ਸਾਹਿਬ ਚੋਣ ਦਾ ਆਪਾਂ ਇੱਕ ਵੀਡੀਓ ਤੁਹਾਡੀ ਚ ਕਹਿ ਦਿੰਦੇ, ਕੋਈ ਮੈਂਹ ਮਾੜੀ ਹੋਵੇ ਜਿੰਨਾ ਅਗਲੇ ਤੇਲ ਖਰਚਾ ਮਿਲੂ ਆਪਾਂ ਦਿਆਂਗੇ।
ਹਾਂਜੀ, ਲਓ ਵੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਕੋਈ ਵੀ ਮੈਂਹ ਸ਼ਾਮ ਮੈਂ ਚੋਂ ਮਾੜੀ ਨਿਕਲੇ।
ਲਓ ਦੋਸਤੋ, ਚੋਣ ਚਾਣ ਦੋਸਤੋ ਆਪਣੀ ਨਰਕ ਪਰਖ ਵੀਰ ਕਰਕੇ ਲੈਂਦਾ, ਪਹਿਲਾਂ ਤਸੱਲੀ ਕਰਕੇ ਲੈਂਦਾ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ ਤੇ ਬਿਲਕੁਲ ਨੈੱਟ ਦੇ ਉੱਪਰ ਪਾਉਣੇ ਹੁੰਦੇ ਆ ਪਸ਼ੂ, ਤੇ ਤਾਂ ਜੋ ਬਾਅਦ ਵਿੱਚ ਕੋਈ ਭੈਣ ਭਰਾ ਸੱਜਣ ਇੱਥੇ ਆਣ ਕੇ ਖਰਾਬ ਨਾ ਹੋਵੇ। ਆਹ ਮਗਰ ਕੱਟਾ, ਠੀਕ ਆ ਜੀ, ਆਹ ਮਗਰ ਮੇਲ ਕਾਫ।
ਠੀਕ ਆ ਜੀ। ਸੋ ਹਵਾਨੇ ਲੇਵੇ ਦੀ ਦੋਸਤੋ ਬਹੁਤ ਸੋਹਣੀ ਆ, ਚੌਰਸ ਲੇਵਾ ਤੇ ਪੂਣੀਆਂ ਵਰਗੇ ਬਿਲਕੁਲ ਪਤਲੇ ਥਣ ਆ, ਲੰਬੇ ਥਣ ਆ। ਸੋ ਪਸੰਦ ਆਊਗੀ, ਬਹੁਤ ਖੂਬਸੂਰਤ।
ਸੰਧੂ ਸਾਹਿਬ, ਜਵਾਕ ਵੀ ਚੋ ਸਕਦਾ।
ਠੀਕ ਆ ਜੀ।
ਹਾਂਜੀ, ਜਵਾਕ ਵੀ ਚੋ ਸਕਦਾ।
ਲਓ ਵੀ, ਤੇ ਬਈ ਨੈਟ ਜਿਹੜਾ ਬਿਲਕੁਲ 10 ਕਿਲੋ ਬੋਲਾ।
10 ਕਿਲੋ ਬੋਲਾ ਤੋਲ ਕੇ ਦਿਆਂਗੇ ਜੀ।
ਠੀਕ ਆ ਜੀ।
12-13 ਕਿਲੋ ਦਊ ਜੀ। ਆਪਾਂ ਲੋਕਾਂ ਤਰ੍ਹਾਂ ਕਹਿਣਾ ਵੀ 18 ਦਊ, 15 ਆਉਣੀ, 12-13 ਕਿਲੋ ਖੁੱਲਾ ਡੁੱਲਾ ਦਊਗੀ।
ਇੰਨਾ ਕੁ ਚਵਾ ਦੂਗੀ।
ਹਾਂ, ਆਰਾਮ ਨਾਲ ਜੀ ਇਹਨਾਂ ਚਵਾ ਦੂ।
ਤੇ ਸੋਨੂੰ ਇਹਦਾ ਮੁੱਲ ਵੀਰੇ ਕੀ ਕਰਦਾ?
ਸੰਧੂ ਸਾਹਿਬ, ਮੁੱਲ ਕਰਾ ਲਓ ਭਾਵੇਂ 1.10, 1.15 ਜੀ, 1.5 ਦੀ ਦੇਣੀ ਹੈ ਜੀ।
ਹਾਂਜੀ, 1.5 ਦੀ ਹਾਂ ਨਾ ਆਈ ਆ।
ਹਾਂ, 1.5 ਦੀ, ਉਹਦਾ ਮਾਨਤਾਨ ਹੋਊਗਾ ਜੀ। ਪਿਓਰ ਮੋਹਰਾ ਨਸਲ ਦੀ ਆ ਜੀ।
ਲਓ ਵੀ, ਲਓ ਵੀ, ਲਓ ਦੋਸਤੋ 1.15 ਚਾਹੇ 1.10, 1.5 ਦੀ ਕੇ।
ਚਵਾਈ ਲੱਗੀ ਭਾਵੇਂ ਇਹਨੂੰ ਜਵਾਕ ਚੋਲੇ। ਹਾਂਜੀ, 1.5 ਥੋੜਾ ਬੜਾ ਮਾਨਤਾਨ ਕਰ ਦਿਆਂਗੇ।
ਲਓ ਵੀ 1.5 ਦੇ ਵਿੱਚੋਂ ਥੋੜਾ ਬਹੁਤਾ ਦੋਸਤੋ ਮਾਣ ਤਾਨ ਹੋ ਜਾਊਗਾ, ਲੈਸ ਹੋ ਜਾਊਗਾ।
ਵੱਡੀ ਝੋਟੀ ਆ ਜੀ, ਇਹ ਕੋਈ ਨਾ ਆਖਣਾ ਛੋਟੀ ਜੀ।
ਠੀਕ ਆ ਜੀ। ਸੋ ਕੱਦ ਕੁੱਦ ਦੋਸਤੋ ਸੋਹਣਾ, ਸਿੰਗਲ ਹੱਡੀ ਦੇ ਵਿੱਚ ਆ ਤੇ ਚੰਗੀ ਬਣਤਰ ਦੀ ਆ, ਚੌੜਾ ਪਿੱਠ ਪੁੜਾ, ਪਤਲੇ ਪਿੰਡੇ ਦੇ ਵਿੱਚ ਆ। ਪਸੰਦ ਆਊਗੀ। ਮਗਰ ਦੇ ਕੱਟਾ, 10 ਕਿਲੋ ਬੌਲਾ, ਅੱਜ 5-6 ਦਿਨਾਂ ਦੀ ਸੂਈ ਆ। ਆਹ ਦੂਜੇ ਨੰਬਰ ਤੇ ਸੋਨੂੰ ਆ ਆਪਣੇ ਕੋਲ ਜਿਹੜੀ ਛਿੱਗੀ ਆ ਗਈ ਆ।
ਸੰਧੂ ਸਾਹਿਬ, ਛਿੱਗੀ ਮੂੰਹ। ਹਾਂਜੀ, 9 ਕਿਲੋ ਬੋਲਾ ਝੋਟੀ ਥੱਲੇ।
ਲਓ ਦੋਸਤੋ 9 ਕਿਲੋ ਬੌਲਾ ਹੈ, ਮੂੰਹੋਂ ਛਿੱਗੀ ਆ, 6 ਦੰਦ ਤੇ ਸੈਕੰਡ ਟਾਈਮਰ, ਦੂਜਾ ਸੂਆ ਸੂਈ। ਤੇ ਬੱਚਾ ਇਹਦੇ ਮਗਰ ਕੀ ਆ ਗਿਆ?
ਮਗਰ ਕੱਟਾ ਜੀ, ਸੰਧੂ ਸਾਹਿਬ ਨੇ niliravi ਦਾ ਬੱਚਾ ਦਿੱਤਾ ਹੈ।
ਲਓ ਜੀ ਆ ਮਗਰ ਕੱਟਾ, ਠੀਕ ਹੈ ਜੀ।
ਆਹ ਬੱਚਾ ਜੀ।
ਸੋ ਪੰਜ ਕਲਿਆਣਾ ਬੱਚਾ ਮਗਰ ਆ, ਤੁਸੀਂ ਵੇਖੋ ਅੱਖਾਂ ਦੇ ਵਿੱਚ ਜਵਾਬ ਆ, ਮੱਥੇ ਬੱਲ ਮਗਰ, ਥੱਲੇ ਖੁਰ ਧੁੱਪੇ ਆ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਸੋਨੂੰ ਇਹਦੇ ਥੱਲੇ ਚਵਾ ਦਾਂਗੇ ਆਪਾਂ 9 ਕਿਲੋ।
9 ਕਿਲੋ ਸੰਧੂ ਸਾਹਿਬ ਜੀ, 12 ਕਿਲੋ ਦੁੱਧ ਦਊਗੀ ਝੋਟੀ।
ਠੀਕ ਹੈ ਜੀ, ਠੀਕ ਹੈ ਜੀ।
ਛਿੱਗੀ ਆ ਮੂੰਹ ਜੀ। ਹਾਂ
ਲਓ ਦੋਸਤੋ ਹਵਾਨਾ ਲੇਵਾ ਦੋਸਤੋ ਬੜਾ ਪਿਆਰਾ, ਬਿਲਕੁਲ ਸਟਾਰਟਿੰਗ ਤੋਂ ਦੇਖੀਏ, ਮੁੱਢ ਤੋਂ ਵੇਖੀਏ ਤੇ ਚੌਰਸ ਲੇਵਾ ਤੇ ਚਾਰੇ ਥਣਾਂ ਦੀ ਵਿੱਥ ਵਿਰਲ ਬੜੀ ਪਿਆਰੀ ਆ, ਪੂਣੀਆਂ ਵਰਗੇ ਥਣ ਆਪਾਂ ਕਹਿ ਦਿੰਦੇ, ਬਿਲਕੁਲ ਪਤਲੇ ਥਣ ਤੇ ਚਵਾਈ ਚ ਵੀ ਬਹੁਤ ਚੰਗੀ ਸਟੈਂਡਰਡ ਦੀ ਲੱਗੀ ਹੋਊਗੀ ਇਸ ਝੋਟੀ ਨੂੰ ਵੀ। ਆਹ ਦੇਖੋ ਜੀ, ਬੜੀ ਖੂਬਸੂਰਤੀ ਹੈ ਦੋਸਤੋ ਹਵਾਨੇ ਲੇਵੇ ਦੇ ਵਿੱਚ, ਬੜੀ ਸੋਹਣੀ ਵਿਰਲ ਤੇ ਥਣ ਲੱਗਾ ਤੇ ਥਣ ਵੇਖੋ ਤੁਸੀਂ ਬਹੁਤ ਵਧੀਆ, ਉਂਗਲ ਉਂਗਲ ਜਿੱਡਾ ਲੰਬਾ ਥਣ। ਤੇ ਚਵਾਈ ਚਬੂਈ ਵਾਲੇ ਪਾਸੇ ਦੋਸਤੋ ਵੀ ਸੋਨੂੰ ਚਿੱਬ ਕੱਢੀ ਹੋਊਗੀ ਪੂਰੀ
ਮੈਂ ਕਿਹਾ ਸੰਧੂ ਸਾਹਿਬ ਜੀ, ਤੁਹਾਨੂੰ ਇੱਕੋ ਹੀ ਗੱਲ ਮੁਕਾਤੀ ਵੀ ਤੇਲ ਖਰਚਾ ਮੇਰਾ ਹੋਊਗਾ, ਛਿਆਵੇਂ ਚ ਕੋਈ ਮੈਂ ਗਲਤ ਨਿਕਲੇ, ਬਾਕੀ ਅਗਲਾ ਉਹਦੀ ਵੇਖ ਲੈ।
ਆ ਵੀ ਕਿਸੇ ਚ ਕੋਈ ਹਾਂ
ਠੀਕ ਹੈ ਜੀ। ਜਾਂ ਕੋਈ ਚੋਣ ਤੋਂ ਮੈਂ ਛੱਡ ਜੇ ਤੁਹਾਨੂੰ ਫੋਨ ਲਾਵੇ ਯਾਰ ਵੀ ਸੋਨੂੰ ਨੇ ਸਾਨੂੰ ਖਰਾਬ ਕੀਤਾ।
ਖਰਾਬ ਕੀਤਾ।
ਠੀਕ ਹੈ ਜੀ, ਜਿੰਨਾ ਕੋਈ 2000 ਦਾ ਮੱਚੇ, 1000 ਦਾ ਮੱਚੇ ਮੈਂ ਦਊਂਗਾ।
ਲਓ ਵੀ
ਠੀਕ ਹੈ ਜੀ।
ਲਓ ਦੋਸਤੋ ਇੰਨੀ ਸ਼ੋਰਿਟੀ ਦਿੱਤੀ ਨਹੀਂ ਜਾਂਦੀ ਕਿ ਤਸੱਲੀ ਦਿੱਤੀ ਨਹੀਂ ਜਾਂਦੀ, ਪਰ ਜੇ ਮਾਲ ਚੰਗਾ ਹੋਵੇ ਤੇ ਮਾਣ ਹੁੰਦਾ ਆਪਣੇ ਆਪਣੇ ਮਾਲ ਤੇ।
ਹਾਂਜੀ
ਤੇ ਸੋਨੂੰ ਵੀਰ ਇਹ ਝੋਟੀ ਚੰਗੀ ਆ, ਦੂਜਾ ਸੂਆ ਬੱਚਾ ਦਿਖਾਦਾ ਆਪਾਂ ਨੀਲੀ ਦਾ ਕੱਟਾ ਮਗਰ
ਹਾਂਜੀ ਹਾਂਜੀ ਸੰਧੂ ਸਾਹਿਬ, ਮੁੱਲ ਭਾਵੇਂ 1.10, 1.5, ਇਹ ਹਾਂ ਚੰਨਾ 95,000 ਦੀ ਦੇਣੀ।
ਨਾ 95,000 ਦੀ।
ਹਾਂ, ਬਸ ਸਾਰਾ ਕੁਝ ਛੱਡਤਾ ਹੈ।
ਅੱਛਾ
ਇੰਨੇ ਦੀ ਦੇਣੀ ਨਹੀਂ ਕਿਸੇ ਨੇ। 12 ਕਿਲੋ ਝੋਟੀ ਦੁੱਧ ਦਊਗੀ, 9 ਕਿਲੋ ਬੋਲਾ ਹੋਣਾ ਇਸ ਟਾਈਮ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ 9 ਕਿਲੋ ਬੌਲੇ ਤੇ ਚੱਲ ਰਹੀ ਆ ਤੇ 12 ਕਿਲੋ ਵੀਰ ਸੋਨੂੰ ਆਂਦਾ ਵੀ ਦੁੱਧ ਭਰਾਊਗੀ।
12 ਕਿਲੋ ਲਿਖ ਕੇ ਦੇ ਦੇਣੇ ਜੀ, 12 ਕਿਲੋ ਝੋਟੀ ਦੁੱਧ ਦਊਗੀ।
ਠੀਕ ਆ, ਤਾਂ ਮਗਰ ਕੱਟਾ ਇੱਕ ਵਾਰੀ ਬੱਚਾ ਤੁਸੀਂ ਫੇਰ ਦੇਖ ਲਓ, ਆ ਬੱਚਾ ਜੇ ਮਗਰ ਕੱਟਾ ਨੀਲੀ ਦਾ ਇਹਦੇ, ਠੀਕ ਆ ਜੀ। ਆਹ ਦੇਖੋ ਤੇ 95,000 ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ। ਬੜਾ ਸੋਹਣਾ ਦੋਸਤੋ ਆਰਡਰ ਆ, ਬਹੁਤ ਸੋਹਣੀ ਬਣਤਰ ਲੇਵੇ ਦੀ ਤੇ ਪਸੰਦ ਆਊਗੀ। ਬਾਕੀ ਫੇਸ ਫੂਸ ਕੁਆਲਿਟੀ ਬੜੀ ਸੋਹਣੀ ਆ, ਛੋਟਾ ਸਿੰਗ ਆ ਗੁਲਾਈ ਦੇ ਵਿੱਚ। ਲੈ ਵੀ ਸੋਨੂੰ ਵੀਰ ਅੱਗੇ niliravi ਦੀ ਆਪਣੇ ਕੋਲ।
ਸੰਧੂ ਸਾਹਿਬ, ਦੂਜਾ ਸੂਆ ਲਾ ਲੇ ਕੋਈ ਤੀਜਾ ਲਾ ਲੇ, ਕੋਈ ਫਰਕ ਨਹੀਂ ਪੈਂਦਾ ਜੀ।
ਅੱਛਾ ਜੀ,
10 ਕਿਲੋ ਬੋਲਾ 5 ਦਿਨਾਂ ਸੂਈ ਥੱਲੇ। ਕੋਈ ਆਂਦਾ ਵੀ ਸਰ, ਕਈ ਵੀਰ ਕਹਿੰਦੇ ਹੁੰਦੇ ਵੀ 10 ਕਿਲੋ ਬੋਲਾ ਨਹੀਂ ਦਿੰਦੀ, ਮੈਂ ਪਰ ਚਵਾ ਕੇ ਦੂੰਗਾ ਥੱਲੇ 10 ਕਿਲੋ ਬੋਲਾ।
ਇਹ 5 ਦਿਨਾਂ ਦੀ ਸੂਈ ਆ।
ਪੰਜਾਂ ਸੂਈ ਥੱਲੇ 10 ਕਿਲੋ ਬੋਲਾ।
ਬੱਚਾ ਮਗਰ ਦੇ ਕੀ ਆ ਗਿਆ?
ਮਗਰ ਕੱਟਾ ਜੀ। ਚਵਾਈ ਲੱਗੀ ਕਾਦੀਆਂ, ਕਿਤੇ ਕਿ ਚੋਈ ਨਹੀਂ ਹੋਣੀ ਇਹੋ ਜਿਹੀ ਮੈਂ ਕਿਸੇ ਨੇ।
ਅੱਛਾ।
ਹਾਂਜੀ।
ਲਓ ਦੋਸਤੋ, 5 ਕੁ ਦਿਨਾਂ ਦੀ ਸੂਈ ਆ ਤੇ 10 ਕਿਲੋ ਬੌਲੇ ਤੇ ਚੱਲ ਰਹੀ ਹੈ। ਸੂਆ ਮੇਰੇ ਵੀਰ ਆਪਦੇ ਕੋਈ ਸਮਝਣਾ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ, ਠੀਕ ਹੈ ਜੀ।
ਹਾਂ, ਜਾਂ ਤੀਜਾ ਮੰਨ ਲੈ। ਹਾਂਜੀ, ਆਹ ਬੱਚਾ ਸੰਧੂ ਸਾਹਿਬ, ਇਹ ਨਾ ਕੋਈ ਆਖੇ ਵੀ ਇਹ ਕੋਈ 10 ਦਿਨਾਂ ਦੀ ਸੂਈ ਜਾਂ ਵੀ ਵੇਖਿਆ ਵਿਖਾਇਆ ਵੀ ਵਾਕਈ ਪੰਜਾਂ।
ਬਾਕੀ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇੱਕ ਵਾਰੀ ਬੱਚਾ ਦਿਖਾਈਏ ਆਪਾਂ। ਲਓ, ਆਹ ਮਗਰ ਕੱਟਾ ਦੋਸਤੋ, ਠੀਕ ਹੈ ਜੀ। 5 ਕੁ ਦਿਨਾਂ ਦੀ ਸੂਈ ਆ ਤੇ ਬੌਲਾ 10 ਕਿਲੋ ਆ। ਤੇ ਕਈ ਵਾਰਾਂ ਵੀਰ ਸੋਨੂੰ ਦਾ ਵੀ ਵੀਰ ਕਹਿ ਦਿੰਦੇ ਆ ਵੀ 10 ਕਿਲੋ 5 ਦਿਨਾਂ ਦੀ ਸੂਈ ਥੱਲੇ ਬੌਲਾ ਨਹੀਂਗਾ। ਉਹ ਆਂਦਾ ਵੀ ਕੋਈ ਆਪਣੇ ਕੋਲ ਆਵੇ ਤੇ ਚਵਾ ਕੇ ਤਸੱਲੀ ਆਪਾਂ ਕਰਵਾ ਦਾਂਗੇ ਵੀਰ ਦੀ। ਸੋ ਮੁੱਢ ਤੋਂ ਜਿਹੜਾ ਦੋਸਤੋ ਚੌਰਸ ਲੇਵਾ, ਬਣਤਰ ਤੁਸੀਂ ਵੇਖੋ, ਜਿੰਨੀ ਗਾਂ ਉਨੀ ਪਿਛਾਂ। ਸੋ ਸੂਹ ਤੇ ਨਿਸ਼ਾਨ ਚਾਰੇ ਖੁਰ ਜਿਹੜੇ, ਠੀਕ ਆ ਜੀ, ਖੁੱਚਾਂ ਤੱਕ ਬਿਲਕੁਲ ਧੁੱਪੇ।
100% ਹੀ ਹੈ ਜੀ, 10% ਨਹੀਂ ਹੋ ਸਕਦੀ।
ਹਾਂ, ਲਓ ਜੀ, ਠੀਕ ਆ। ਸੋ ਹਵਾਨੇ ਲੇਵੇ ਦੀ ਦਿੱਖ ਬੜੀ ਪਿਆਰੀ ਹੈ ਦੋਸਤੋ, ਬਿਲਕੁਲ ਬਲੈਡਰ ਵਾਂਗੂ ਜਿਹੜਾ ਦੋਸਤੋ ਹਵਾਨਾ ਲੇਵਾ ਹੈ। ਤੇ ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਸ਼ੰਕਾ ਜਿਹੜੀ ਆ ਦੋਸਤੋ ਦੂਰ ਕਰ ਸਕਦੇ ਜੇ। ਥਣ ਬੜਾ ਪਿਆਰਾ ਮੁੱਠੀ ਥਣ ਆ। ਆਹ ਦੇਖੋ ਜੀ, ਹੱਥੀ ਚਵਾਈ ਦਾ ਥਣ ਲੱਗਾ ਤੇ ਥਣ ਸਫੇਦ ਵੀ ਹੈਗੇ ਆ ਵਿੱਚ, ਤਿੰਨ ਥਣ ਸਫੇਦ ਆ, ਠੀਕ ਹੈ ਜੀ, ਇੱਕ ਬਲੈਕ ਆ। ਬਾਕੀ ਵੰਡ ਵੁੰਡ ਤੁਸੀਂ ਵੇਖੋ, ਬੜੀ ਪਿਆਰੀ ਹੈ।
ਸੰਧੂ ਸਾਹਿਬ, ਚਵਾਈ ਲੱਗੀ ਕਾਦੀਆਂ ਗੱਲਾਂ, 10 ਕਿਲੋ ਵਾਲਾ 12 13 ਕਿਲੋ ਚੋਂ ਮੈਂ ਦੁੱਧ ਦਊਗੀ ਆਪਣੀ।
ਠੀਕ ਹੈ ਜੀ।
ਹਾਂ, 15 ਕਹਿਣ ਨੂੰ ਕਹਿੰਦਾ, ਪਰ 13 ਦੀ ਮੈਂ ਗਾਰੰਟੀ ਵੀ ਦੇ ਦੇਣਾ, ਠੀਕ ਹੈ ਜੀ।
ਲਓ ਵੀ, ਇੱਕ ਦੋਸਤੋ ਟੇਢੇ ਕੱਟ ਦੇ ਵਿੱਚ ਆ, ਇੱਕ ਪਾਸੇ ਮੂੰਹ ਸਫੇਦ ਆ, ਟੇਢਾ ਕੱਟ ਆ। ਤੇ ਬਾਕੀ ਸੋਨੂੰ ਵੀਰ, ਇਹਦਾ ਲੈਣ ਦੇਣ ਕੀ ਕਰਾਂਗੇ?
ਸੰਧੂ ਸਾਹਿਬ, ਮੁੱਲ ਭਾਵੇਂ 1 15 10 ਜੋ ਮਰਜ਼ੀ।
ਹਾਂਜੀ,
ਹਾਂ, ਚਾਨਾ 1 5 ਦੀ ਦੇ।
1.5 ਦੀ।
ਹਾਂ, ਮਾਣ ਤਾਨ ਕਰ ਦਿਆਂਗੇ ਉਹਦੇ ਚੋਂ, ਯਾਰ ਦੋ ਛੋੜ ਛੜਾਈ ਆ, ਪਰ ਇਹਨੂੰ ਚਵਾਈ ਉਹਨੂੰ ਲੱਗੀ ਵੀ ਜਿਹਨੇ ਨਹੀਂ ਵੀ ਚੋਈ ਉਹ ਵੀ ਚੋਲੂ। ਹਾਂ, ਆਪਣੀ ਇਹ ਘਰੇ ਲਵਾ ਕੇ ਅਗਲਾ ਚੋ ਕੇ ਪੈਸੇ ਖਾਤੇ 'ਚ ਪਾ ਦੇ, ਇਹਦੀ ਇੰਨੀ ਕੁ ਛੋਟ ਆਪਾਂ।
ਅੱਛਾ ਜੀ, ਇਹੋ ਜਿਹੀ ਚਵਾਈ ਆ।
ਠੀਕ ਹੈ ਜੀ।
ਲੈ ਵੀ ਦੋਸਤੋ, ਜਿੱਦਾਂ ਮਰਜ਼ੀ ਸ਼ੋਰਿਟੀ ਲੈ ਲਓ, ਠੀਕ ਆ ਜੀ। ਵੀਰਾਂ ਦਾ ਵੀ ਘਰੇ ਲਿਜਾ ਕੇ ਚੋ ਕੇ ਤਸੱਲੀ ਕਰਕੇ ਬਾਅਦ ਵਿੱਚ ਪੈਸੇ ਪਾ ਦਿਆ ਜੇ, ਵੀ ਇੰਨੀ ਕੁ ਤਸੱਲੀ ਆ ਆਪਾਂ ਨੂੰ ਇਸ ਮੱਝ ਦੀ।
ਦੁੱਧ 12 ਤੋਂ 13 ਕਿਲੋ ਦਊਗੀ, ਜੇ ਚੰਗੀ ਸੇਵਾ ਕਰੂ 14 ਵੀ ਦਊਗੀ, ਠੀਕ ਹੈ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਬਹੁਤ ਸੋਹਣੀ ਬੰਤਰ ਬੁੰਤਰ ਆ ਲੇਵੇ ਦੀ ਤੇ ਥਣ ਭਾਂਡਾ ਬਹੁਤ ਜ਼ਿਆਦਾ ਖੂਬਸੂਰਤ ਆ।
ਦੂਜਾ ਸੂਆ ਸੰਧੂ ਸਾਹਿਬ, ਝੋਟੀ ਛਿੱਗੀ, 10 ਦਿਨਾਂ ਦੀ ਸੂਈ, ਮਗਰ ਕੱਟੀ ਹੈ।
ਅੱਛਾ, ਇਹ 10 ਦਿਨਾਂ ਦੀ ਸੂਈ ਆ।
ਹਾਂ, 10 ਦਿਨਾਂ ਦੀ ਸੂਈ ਦਾ, ਹਾਂ, 10 ਕਿਲੋ ਦੁੱਧ ਹੈ ਜੀ, ਛਿੱਗੀ ਮੂੰਹ ਹੈ ਜੀ।
ਨੰਬਰ ਦੋਸਤੋ ਚੌਥਾ ਨੰਬਰ ਆ, ਵੇਰਵਾ ਪਾ ਦਿੰਦੇ ਆ ਚੌਂ ਨੰਬਰ ਤੇ। ਮੂੰਹੋਂ 6 ਦੰਦ ਦਾ, ਦੂਜਾ ਸੂਆ ਤੇ 10 ਕਿਲੋ ਦੁੱਧ। ਕਿੰਨੇ ਕੁ ਦਿਨਾਂ ਦੀ ਸੂਈ?
10 ਦਿਨ ਹੋ ਗਏ ਸੰਧੂ ਸਾਹਿਬ ਜੀ, ਕੱਟੀ ਪਿੱਛੇ।
ਲਓ ਜੀ, ਇਹੋ ਮਗਰ ਕੱਟੀ ਆ।
ਆਹ ਕੱਟੀ ਹੈ ਜੀ, ਖਾ ਦੋ ਚੰਗੀ ਪਿਓਰ ਮੋਹਰਾ ਨਸਲ ਦੀ ਆ ਵੀ, ਮਗਰ ਵੀ ਕੱਟੀ ਵੀ ਚੰਗੀ।
ਲਓ ਵੀ ਮੈਂ ਕੱਟੀ ਵੀ ਮਗਰ। ਲਓ ਦੋਸਤੋ, ਜੈਡ ਬਲੈਕ ਮਗਰ ਕੱਟੀ ਆ। ਆਹ ਬੱਚਾ ਤੁਸੀਂ ਵੇਖ ਰਹੇ ਜੇ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਮੂੰਹੋਂ 6 ਦੰਦ ਤੇ 10 ਕੁ ਦਿਨਾਂ ਦੀ ਸੂਈ ਹੈ ਤੇ 10 ਹੀ ਕਿਲੋ ਦੁੱਧ। ਆਹ ਦੇਖੋ ਜੀ, ਪਤਲਾ ਫੇਸ ਆ, ਬਿਲਕੁਲ ਪਤਲਾ ਫੇਸ ਆ ਝੋਟੀ ਦਾ, ਗੁਲਾਈ ਦੇ ਵਿੱਚ ਸਿੰਗ, ਛੋਟਾ ਸਿੰਗ ਆ ਤੇ 10 ਕੁ ਦਿਨਾਂ ਦੀ ਸੂਈ ਦੇ ਥੱਲੇ 10 ਕਿਲੋ ਦੁੱਧ ਤੇ ਮਗਰ ਕੱਟੀ ਆ, ਠੀਕ ਆ ਜੀ। ਬਿਲਕੁਲ ਜੈਡ ਬਲੈਕ ਮਦਰ ਦੇ ਉੱਪਰ ਹੀ ਕੱਟੀ ਆ, ਜਿਹੋ ਜਿਹੀ ਮਦਰ ਆ ਉਹੋ ਜਿਹੀ ਮਗਰ ਕੱਟੀ।
ਸੋ ਦੋਸਤੋ, ਕੱਲੇ ਕੱਲੇ ਪਸ਼ੂ ਦੀ ਆਪਾਂ ਜ਼ਿਕਰ ਨਹੀਂ ਕਰਦੇ ਵੀ ਚਵਾਈ ਆ, ਕਿਉਂਕਿ ਇੱਕੋ ਗੱਲ ਨਿਬੇੜ ਦਿੱਤੀ ਆ ਸੋਨੂੰ ਨੇ ਵੀ ਚੋਣ ਜੇਕਰ ਕੋਈ ਮਾੜੀ ਨਿਕਲਦੀ ਤੇ ਤੇਲ ਪਾਣੀ ਦਾ ਖਰਚਾ ਦਾ ਵੀ ਮੈਂ ਖੁਦ ਦਊਂਗਾ ਜੇਕਰ ਮੇਰੀ ਚੀਜ਼ ਅਨਫਿਟ ਹੋਈ ਚਵਾਈ ਦੇ ਵਿੱਚ। ਸੋ ਬਾਕੀ ਮੇਰਾ ਵੀਰ ਡਿਸੀਜਨ ਤੁਸੀਂ ਲੈਣਾ, ਆਪਣਾ ਫੈਸਲਾ ਤੁਸੀਂ ਲੈਣਾ, ਠੀਕ ਹੈ ਜੀ। ਤੇ ਥਣ ਥੁਣ ਵਾਲੇ ਪਾਸਿਓਂ ਲੰਬਾਈ ਹੈ ਪੂਰੀ ਥਣ ਦੀ, ਲੇਵਾ ਹਵਾਨਾ ਜੇਕਰ ਕੋਈ ਦੋਸਤੋ ਕਾਨ ਸਰ ਹੋਈ ਉਹ ਵੀ ਆਪਾਂ ਦੱਸਣ ਯੋਗ ਆ। ਪੱਧਰ ਲੇਵੇ ਆ, ਜਿਹੜਾ ਪੱਧਰ ਲੇਵਾ ਵਿਖਾਲਾ ਨੂੰ ਪੱਧਰ ਕਿਹਾ ਜਾਊਗਾ। ਤੇ ਆਹ ਬੈਕ ਸਾਈਡ ਤੋਂ ਇੱਕ ਵਾਰ ਤੁਸੀਂ ਥਣ ਵੇਖੋ, ਠੀਕ ਹੈ ਜੀ। ਸੋ ਵੰਡ ਵੁੰਡ ਚੰਗੀ ਆ ਦੋਸਤੋ, 10 ਕਿਲੋ ਇਸ ਝੋਟੀ ਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ ਬਿਲਕੁਲ। ਬੜੀ ਪਿਆਰੀ ਝੋਟੀ ਆ, ਕੱਦ ਕੁੱਦ ਵੀ ਸੋਹਣਾ, ਮੀਡੀਅਮ ਤੋਂ ਥੋੜੀ ਪਲੱਸ ਹਾਈਟ ਆ। ਵੈਸੇ ਝੋਟੀਆਂ ਜਿੰਨੀਆਂ ਵੀ ਦਿਖਾ ਰਹੇ ਹਾਂ ਦੋਸਤੋ, ਮੀਡੀਅਮ ਹਾਈਟ ਤੋਂ ਥੋੜੀਆਂ ਥੋੜੀਆਂ ਪਲੱਸ ਹੀ ਆ।
ਸਾਰੀਆਂ ਕੱਟੀਆਂ ਚੰਗੇ ਇਲਾਕੇ ਦੀਆਂ ਸੰਧੂ ਸਾਹਿਬ ਜੀ।
ਠੀਕ ਆ, ਠੀਕ ਆ।
ਹਾਂਜੀ
ਅੱਛਾ ਵੀਰ ਸੋਨੂੰ, ਇਹਦੀ ਮੰਗ ਕੀ ਕਰਦੇ ਪਏ ਜੀ?
ਸੰਧੂ ਸਾਹਿਬ, ਮੁੱਲ 1.10 5 ਜੋ ਮਰਜੀ, 95 ਦੀ ਦੇਣੀ ਹੈ।
ਹਾਂਜੀ, 95 ਦੀ।
95,000 ਦੀ। ਹਾਂ, ਛੋਟ ਕਰਨੀ ਉਹਦੇ ਖੁਸ਼ੀ ਨਾਲ, 200 ਕਰਦੀ, 100 ਕਰਦੀ।
ਠੀਕ ਆ ਜੀ।
10 ਕਿਲੋ ਬੋਲਾ ਹੋਵੇ ਝੋਟੀ ਥੱਲੇ ਦੁੱਧ ਲੈ ਜੇ, ਨਾ ਹੋਵੇ ਕੋਈ ਰਹਿਣ ਦੇ, ਠੀਕ ਹੈ ਜੀ।
ਹਾਂ ਲਓ ਵੀ 95,000 ਤੋਂ ਵਿੱਚ ਦੋਸਤੋ ਬਿਲਕੁਲ ਜਿਹੜੀ ਵੀਰਾਂ ਦਾ ਵੀ ਖੁਸ਼ੀ ਨਾਲ ਛੋਟ ਕਰਾਂਗੇ। ਤੇ ਜੇਕਰ 10 ਕਿਲੋ ਬੌਲਾ, ਕੱਚਾ ਬੌਲਾ ਠੀਕ ਆ ਹੋਇਆ ਤੇ ਮੇਰਾ ਵੀਰ ਕੋਈ ਲੈ ਜਾਓ, ਨਹੀਂ ਤੇ ਠੀਕ ਆ ਜੀ।
ਸੰਧੂ ਸਾਹਿਬ, ਬੂਥੀ ਵਿਖਾਓ ਇਹਦੀ, ਸਿੰਗੀ ਸੁੰਗੀ ਦਿਖਾਓ ਕਿੰਨੀ ਪਿਆਰੀ, ਮਾੜੇ ਮੂੰਹ ਵੱਲ ਨੂੰ ਮਾਰਿਆ ਜੀ।
ਹਾਂ ਆ ਲੈ,
ਵੇਖੋ ਫੇਸ ਕੁਆਲਿਟੀ, ਪਿਓਰ ਮੋਹਰਾ ਨਸਲ ਦੀ ਹੈ ਜੀ।
ਹਾਂ
ਕੱਟੀਆਂ ਪਹਿਲਣਾ ਦੂਜਣਾ ਚ ਚੋਗੀ।
ਲਓ ਵੀ ਬੜੀ ਪਿਆਰੀ ਹੈ ਦੋਸਤੋ, ਫੇਸ ਕੁਆਲਿਟੀ ਬਿਲਕੁਲ ਪਤਲਾ, ਲੰਬੀ ਪਤਲੀ ਗਰਦਨ ਤੇ ਬੈਕ ਸਾਈਡ ਤੋਂ ਥੋੜੀ ਜਿਹੀ ਭਾਰੀ, ਠੀਕ ਆ। ਤੇ ਪਿਆਰੀ ਦੇਖਾ ਝੋਟੀ ਦੀ ਤੇ 10 ਕਿਲੋ ਉਹਦੀ ਮਾਲਕਣ ਇਸ ਵਕਤ।
ਸੰਧੂ ਸਾਹਿਬ, 19 21 ਸਾਈਡ ਰੱਖਦੀ ਬੇਮਲੂਮੀ।
ਓਕੇ, ਹਾਂ
ਹਾਂਜੀ, ਪੰਜਵੇਂ ਨੰਬਰ ਵਾਲੀ 9 ਕਿਲੋ ਬੋਲਾ, 15 ਤੋਂ 20 ਦਿਨਾਂ ਦੀ ਸੂਈ।
15 ਤੋਂ 20 ਦਿਨਾਂ ਦੀ।
ਹਾਂਜੀ, 9 ਕਿਲੋ ਦੁੱਧ ਹੈ ਜੀ, ਸੌਰੀ ਬੋਲਾ ਨਿਕਲ ਗਿਆ ਮੂੰਹ।
ਆ ਹੁਣ ਦੁੱਧ ਬਣ ਗਿਆ ਕਿ ਹਾਂ।
ਹਾਂ, ਦੁੱਧ, ਹਾਂਜੀ ਹਾਂ ਹਾਂ, 15 ਦਿਨ ਲਾ ਲਓ ਤੁਸੀਂ, 20 ਲਾ ਲਓ, ਠੀਕ ਹੈ ਜੀ।
ਅਭੀ ਕਿੰਨੇ 20 ਦਿਨ ਹੋ ਗਏ। ਬੱਚਾ ਇਹਦੇ ਮਗਰ ਕੀ ਆ ਗਿਆ?
ਕੱਟੀ ਮਗਰ ਜੀ, ਕੱਟੀ ਵਿਖਾਉਣੇ ਇਸ ਟਾਈਮ 9 ਕਿਲੋ ਸੰਧੂ ਸਾਹਿਬ ਜੀ।
ਮਗਰ ਕੱਟੀ ਹੈ। ਦੁੱਧ ਕਿੰਨਾ ਚੋਂਦੀ? ਲਓ ਦੋਸਤੋ 9 ਕਿਲੋ ਦੁੱਧ ਆ ਤੇ ਬੇਮਲੂਮੀ ਇੱਕ ਸਾਈਡ ਹੈਗੀ ਆ, ਬਹਿਣੀ ਸਾਈਡ, ਠੀਕ ਆ ਜੀ।
ਥਣ ਦਾ ਧਾਰਨਾ ਫਰਕ ਹੋਊਗਾ ਜੀ, ਚਵਾਈ ਲੱਗੀ ਇਹੋ ਜਿਹੀ ਜਵਾਕ ਨਾ ਚੋਊ ਉਹਨੂੰ।
ਠੀਕ ਹੈ ਜੀ। ਲਓ ਦੋਸਤੋ ਬਹਿਣੀ ਬਾਈ ਇੱਕ ਮਾੜੀ ਜਿਹੀ ਸਾਈਡ ਵਿਖਾਉਂਦੀ ਤੁਹਾਨੂੰ, ਜਿਗਰ ਸਟਾਰਟਿੰਗ ਤੋਂ ਕਰ ਦਿੱਤਾ ਤੇ ਚੰਗੇ ਚੌੜੇ ਧੌੜੇ ਪਿੰਡੇ ਦੀ ਆ, ਰਾਜੀ ਆ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ, ਹਾਈਟ ਮੀਡੀਅਮ ਦੇ ਵਿੱਚ।
ਆ
ਤੇ ਇਹ ਵੀ ਦੂਜੇ ਹੈ, ਦੂਜੇ ਸੂਬੇ।
ਹਾਂਜੀ, ਦੂਜੇ ਸੰਧੂ ਸਾਹਿਬ ਜੀ, ਆਹ ਬੱਚਾ ਜੀ ਸੰਧੂ ਸਾਹਿਬ।
ਅੱਛਾ ਠੀਕ ਹੈ ਜੀ। ਤੁਹਾਨੂੰ ਥੋੜਾ ਲੰਮਾ ਵੀ ਰਹਿਣ ਮਾੜਾ ਤੋਰ ਦਿਆ ਜੀ, ਐਨ ਤੋਰ ਦਿਆ।
ਲਓ ਜੀ, ਲਓ ਕਿੱਧਰ ਨੂੰ
ਠੀਕ ਹੈ ਜੀ।
ਮਾੜੀ ਡਰਦੀ ਹੈ।
ਲਓ ਦੋਸਤੋ ਇਹ ਵੀ ਕੱਟੀ ਦੋਸਤੋ ਸੈਕਿੰਡ ਟਾਈਮ ਆ, ਦੂਜਾ ਸੂਆ, ਠੀਕ ਹੈ। ਤੇ 15 ਕੁ ਦਿਨਾਂ ਦੀ ਸੂਈ ਹੈ, ਐਸਟੀਮੇਟਡ 15 ਕੁ ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟੀ ਹੈ, ਠੀਕ ਹੈ ਜੀ।
ਸੋ 9 ਕਿਲੋ ਦੋਸਤੋ ਦੁੱਧ ਦੱਸ ਰਿਹਾ ਵੀਰ ਵੀ 9 ਕਿਲੋ ਹਾਜ਼ਰ ਦੁੱਧ ਇਹਦੇ ਥੱਲੇ।
ਇਹ ਸੰਧੂ ਸਾਹਿਬ ਕੱਲ ਆਈ ਕਿ ਮਾੜੇ ਘਰੋਂ ਆਈ ਆ, ਸੇਵਾ ਨਹੀਂ ਕੀਤੀ, ਦੁੱਧ 10-11 ਕਿਲੋ ਭਰੀ ਜੂਗਾ।
ਅੱਛਾ ਜੀ,
ਹੁਣ ਇਸ ਟਾਈਮ ਜਿਹੜਾ ਮੌਜੂਦਾ ਆਪਾਂ ਚੋਇਆ ਦੋ ਟਾਈਮ 9 ਕਿਲੋ ਜੀ, ਠੀਕ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਜੇ ਝੂਠ ਵਾਲਾ ਫਿਰ 12 13 ਵੀ ਹੈ,
ਲਓ ਵੀ ਭਰਾਵੋ, ਠੀਕ
ਕਿਉਂਕਿ ਆਪਾਂ ਤੁਸੀਂ ਇੰਨਾ ਲੰਮੇ ਸਮੇਂ ਤੋਂ ਮੇਰੀਆਂ ਵੀਡੀਓ ਪਾਉਂਦੇ, ਕੋਈ ਝੂਠ ਅਜੇ ਤੱਕ ਤੁਹਾਨੂੰ ਮੇਰੀ ਵੀਡੀਓ ਫੋਨ ਆ ਆਇਆ ਵੀ ਯਾਰ ਸੋਨੂੰ ਨੇ, ਹਾਂ ਵੀ ਜੇ ਕੋਈ ਵੀ ਇੱਕ ਵੀ ਦੱਸੇ ਵੀਰ ਯਾਰ ਸੋਨੂੰ ਨੇ ਬੰਦੇ ਨੇ ਠੱਗੀ ਮਾਰੀ ਸਾਡੇ ਨਾਲ, ਠੀਕ ਹੈ ਜੀ।
ਆ। ਕੋਈ ਇਦਾਂ ਦੀ ਲਾਂਭੇ ਵਾਲੀ ਗੱਲ ਨਹੀਂ ਆਈ ਜੀ, ਬਿਲਕੁਲ ਸਹੀ ਹੈ, ਸਹੀ ਹੈ।
ਹਾਂਜੀ,
ਲੈ ਵੀ ਸੋਨੂੰ, ਅੱਜ ਵੀਰ ਆਪਾਂ ਕਿੰਨੇ ਦੀ ਝੋਟੀ ਦੇ ਦੇਣੀ ਹੈ?
ਸਿਰਫ ਸੰਧੂ ਸਾਹਿਬ ਜਿਹੜਾ ਇਹਦਾ 10-15 ਦਿਨਾਂ ਦਾ ਸੂਆ ਕਰਕੇ ਮੁੱਲ ਭਾਵੇਂ 95 90 ਜੋ ਮਰਜ਼ੀ, 85,000 ਦੀ ਦੇਣੀ ਹੈ। ਹਾਂ ਚੰਨਾ 83,000 ਦੀ ਦੇਣੀ ਹੈ ਜੀ ਐਸ ਯੂ ਨੂੰ।
85 ਦੀ, 83,000 ਦੀ।
ਹਾਂਜੀ, 83,000 ਦੀ।
ਇਹ ਤਾਂ ਬੱਚਾ ਵਿਖਾਵਾਂਗੇ ਆਪਾਂ
ਬੱਚਾ ਉਹ ਕੱਟੀ ਹੈ ਜੀ, ਟੋਕੇ ਨਾਲ ਵੱਜੀ ਜਿੱਥੋਂ ਆਈ ਹੈ।
ਆ। ਠੀਕ ਆ।
ਹਾਂਜੀ,
ਲਓ ਦੋਸਤੋ, ਮਗਰ ਕੱਟੀ ਇਹਦੇ ਹੈਗੀ, ਆਪਾਂ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ ਫੇਰ ਲਾਸਟ ਦੇ ਵਿੱਚ। ਤੇ ਝੋਟੀ 83,000 ਦੀ ਮਿਲ ਜੂਗੀ ਤੁਹਾਨੂੰ, 9 ਕਿਲੋ ਦੁੱਧ ਇਸ ਵਕਤ। ਇਸ ਤੋਂ ਬਾਅਦ ਇੱਕ 6ਵੇਂ ਨੰਬਰ ਤੇ ਦੋਸਤੋ ਤੁਹਾਨੂੰ ਨਗੀਨਾ ਦਿਖਾਉਣੇ ਆਪਾਂ।
ਚੌਗੀ ਸੰਧੂ ਸਾਹਿਬ ਜੀ।
ਚਾਰ ਦੰਦ, ਇਹ ਪਹਿਲਣੀ ਹੈ।
ਹਾਂਜੀ ਹਾਂ, ਪਹਿਲਾਂ ਨਹੀਂ 6 ਦਿਨਾਂ ਦੀ ਸੂਈ, ਕੋਈ ਆਂਦਾ ਨਹੀਂ 9 ਕਿਲੋ ਬੋਲਾ ਹੁੰਦਾ ਨਹੀਂ ਤੇ ਜੱਗ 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 ਚ ਚੋਂਦੇ ਲੋਕ ਪਹਿਲਾਂ ਜੀ।
ਠੀਕ ਆ ਜੀ, ਆ ਪਹਿਲਣਾ ਬਿਲਕੁਲ।
ਹਾਂਜੀ, 9 ਕਿਲੋ ਬੋਲਾ ਚੋ ਕੇ ਦਿਆਂਗੇ, ਚੌਗੀ ਆ ਜੀ ਮੂੰਹ।
ਅੱਛਾ ਜੀ,
ਇਹ 5-7 ਨਾਗ ਉਧਰੋਂ ਆਏ ਹਰਿਆਣੇ ਦੇ ਜੀ।
ਠੀਕ ਆ ਜੀ।
ਅਗਲਾ ਕੋਈ ਜੋ ਮਰਜ਼ੀ ਕਮੈਂਟ ਕਰੇ ਜੀ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਜੀ। ਇੱਧਰ ਵੇਖਿਆ ਜੀ, ਜੇ ਚੌਗੀ ਕਹਿ ਤਾਂ ਚੌਗੀ ਹੋਊਗੀ, ਠੀਕ ਹੈ ਜੀ।
ਲੈ ਜੀ, ਲਓ ਜੀ, ਠੀਕ ਆ ਜੀ, ਠੀਕ ਆ। ਤੇ ਮਗਰ ਬੱਚਾ ਕੱਟਾ ਇਹਦੇ।
ਮਗਰ ਕੱਟਾ ਜੀ, ਅੱਜ 5-6 ਦਿਨਾਂ ਦੀ ਸੂਈ, 9 ਕਿਲੋ ਬੋਲਾ ਜੀ ਸਟਾਰਟ।
ਅੱਜ ਕਿੰਨੇ ਦਿਨਾਂ ਦੀ ਸੂਈ ਹੈ? ਲਓ ਦੋਸਤੋ, 5 ਕੁ 6 ਦਿਨਾਂ ਦੀ ਸੂਈ ਆ ਤੇ 9 ਕਿਲੋ ਬੌਲਾ, ਕੱਚਾ ਬੌਲਾ ਜਿਹੜਾ ਦੋਸਤੋ ਮੰਨ ਕੇ ਮੇਰਾ ਵੀਰ ਕੋਈ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਝੋਟੀ ਨਵੀਂ ਆ, ਨਵੀਂ ਤੋਂ ਭਾਵ ਮੂੰਹੋਂ ਦੰਦਾਂ ਦੇ ਵਿੱਚ ਹੀ ਆ, ਚਾਰ ਦੰਦ ਚੌਕੀ ਕੱਟੀ ਆ ਤੇ ਲੰਬੀ ਲੰਬੀ ਪੂਰੀ ਆ, ਠੀਕ ਆ ਜੀ। ਸੋ ਨਸਲ ਬਰੀਡ ਵੇਖੋ ਤੁਸੀਂ ਤੇ ਮੋਹਰਾ ਦੇ ਵਿੱਚ ਜੈਡ ਬਲੈਕ ਆ, ਮੱਥੇ ਤੋਂ ਲੈ ਕੇ ਜਿਵੇਂ ਆਪਾਂ ਗੱਲ ਕਰਦੇ ਆ ਵੀ ਪੂਛ ਤੱਕ ਜਿਹੜਾ ਇੱਕ ਵੀ ਵਾਲ ਵਾਈਟ ਨਹੀਂਗਾ, ਓਵਰਆਲ ਜਿੰਨੀ ਆ ਸਾਰੀ ਬਲੈਕ ਆ। ਸੋ ਹਵਾਨਾ ਤੁਸੀਂ ਆ ਵੇਖੋ ਬੈਕ ਸਾਈਡ ਤੋਂ।
ਪਰੇ ਚੱਲ ਪਰੇ
ਲਓ ਵੀ ਦੋਸਤੋ, ਠੀਕ ਆ। ਲਓ ਵੀ ਭਰਾਵੋ, ਠੀਕ ਆ ਜੀ। ਸੋ 9 ਕਿਲੋ ਬੌਲੇ ਤੇ ਦੋਸਤੋ ਚੱਲ ਰਹੀ ਆ।
ਆਇਓ ਸੰਧੂ ਸਾਹਿਬ ਜੀ,
ਤੇ ਝੋਟੀ ਕਾਹਦੀ ਆ ਵੀ ਝੋਟੀ ਝੋਟੀ ਆ ਵਾਕਈ ਯਾਰ, ਠੀਕ ਆ ਜੀ।
ਇੱਕ ਵਾਲ ਵੀ ਨਹੀਂ ਸੰਧੂ ਸਾਹਿਬ ਚਿੱਟਾ,
ਸੋ ਘੋੜਿਆਂ ਵਰਗੀ ਪੂਛ ਆ ਕਰਮਾਂ ਵਾਲੀ ਦੀ, ਦੇਖੋ, ਠੀਕ ਆ।
ਚਵਾਈ ਲੱਗੀ ਇਹਨੂੰ ਜਵਾਕ ਚ ਹੋ ਸਕਦਾ, ਐਡੀ ਚੋਣ ਚੰਗੀ ਹੈ ਜੀ, ਠੀਕ ਹੈ ਜੀ।
ਹਾਂ, ਬੜੀ ਪਿਆਰੀ ਆ, ਸਿੰਗੀ ਸੁੰਗੀ ਬੜੀ ਪਿਆਰੀ ਆ ਦੋਸਤੋ।
ਹਾਂਜੀ, 2-4 ਸੂਏ ਚੋ ਕੇ ਵੀ ਕਰਮਾਂ ਵਾਲੀ ਵਾਧੇ ਦੀ ਹੈ ਜੀ।
ਹਾਂ, ਸੋ ਸ਼ਕੀਨ ਵੀ ਪੂਰੀ ਆ, ਪਤਲਾ ਜਿਹਾ ਫੇਸ ਆ, ਬੂਥੀ ਬਿਲਕੁਲ ਪਤਲੀ ਆ।
ਹਾਂ ਅਜੇ ਹਾਂ ਮੈਲਾ ਸੁੱਟੂਗੀ ਝੋਟੀ, ਜ਼ਿਆਦਾ ਨਹੀਂ ਕਿਲੋ ਡੇਢ ਦੋ ਦੁੱਧ ਵਧੂਗੀ ਚੌਗੀ ਕਰੇ ਪਹਿਲਾਂ, ਠੀਕ ਹੈ ਜੀ।
ਬਿਲਕੁਲ
ਜਿਵੇਂ ਕਹਿ ਦਈਏ 12 13 10 11 ਕਿਲੋ ਦੁੱਧ ਦਿੱਤੀ ਜੀ, 9 ਕਿਲੋ ਹੋਣਾ 10 ਹੀ ਮੰਨੋ ਸੰਧੂ ਸਾਹਿਬ ਜੀ ਤੁਸੀਂ।
ਵੀ 10 9 10 10 ਕਿਲੋ ਦੁੱਧ ਵੀ ਬੜਾ ਹੁੰਦਾ ਆ। 10 ਕਿਲੋ ਦੁੱਧ ਚਵਾ ਦਿਓ ਮੇਰਾ ਬੜਾ ਜੀ।
ਆਹ ਬੱਚਾ ਜੀ ਨਾ ਕੱਟਾ ਮਗਰ ਜੀ।
ਲਓ ਮਗਰ ਕੱਟਾ ਵੀ ਦੋਸਤੋ ਪੂਰਾ ਪਲਿਆ ਪਲੀਤਾ ਕੱਟਾ ਮਗਰ।
ਹਾਂਜੀ, ਪੂਰਾ ਕਾਇਮ ਹੈ ਜੀ, ਉਂਝ ਬੈਠਾ ਮੁੜ ਕੇ ਅਗਲਾ ਵੀਰ ਕੋਈ ਪੁੱਛਦਾ ਵੀ ਕੱਟਾ ਕਿਤੇ ਠੀਕ ਨਹੀਂ।
ਹਾਂ, ਆ ਲਓ ਜੀ, ਪੂਰਾ ਤੰਦਰੁਸਤ ਕੱਟਾ ਮਗਰ।
ਹਾਂ ਹਾਂ, ਮਾੜੀਆਂ ਧਾਰਾਂ ਮਾਰ ਦੀਆਂ ਇੱਕ ਵਾਰ।
ਆ ਲਿਆਓ ਜੀ। ਸੋ ਕੱਟੀ ਦੋਸਤੋ ਬੜੀ ਪਿਆਰੀ ਆ, ਮੇਰਾ ਵੀਰ ਜ਼ਰੂਰ ਹੱਥ ਪਾ ਸਕਦੇ ਜੇ ਕੋਈ, ਦੋ ਦੋ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਕਰਵਾ ਦਿੰਨੇ ਆ। ਤੇ ਇਹ ਦੋਸਤੋ ਨਗ ਅੱਜ ਵੀਰ ਸੋਨੂੰ ਦੇ ਕੋਲੇ 6 ਨਗ ਆ, ਸਾਰੇ ਸੂਏ ਸਵਾਏ ਆ। ਝੋਟੀਆਂ ਦੇ ਵਿੱਚ ਜ਼ਿਆਦਾਤਰ ਪੱਖ ਜਿਹੜਾ ਝੋਟੀਆਂ ਦੇ ਵਿੱਚ ਆ, ਦੂਜੇ ਨਾਲ ਝੋਟੀਆਂ, ਕੋਈ ਤੀਜੇ ਸੂਏ ਮੱਝ ਵੀ ਮਿਲ ਜੂਗੀ। ਤੇ 6 ਨਗ ਆ, 6 ਦੇ 6 ਸੂਏ ਆ। ਚੁਆਇਸ ਤੁਹਾਡੀ ਆ, ਜਿਹੜਾ ਵੀ ਪਸੰਦ ਆਉਂਦਾ ਉਹੋ ਜਿਹੇ ਪਸ਼ੂ ਤੇ ਤੁਸੀਂ ਹੱਥ ਰੱਖ ਸਕਦੇ ਜੇ, ਉਹ ਪਸ਼ੂ ਦੇ ਉੱਪਰ ਪੈਸਾ ਜਿਹੜਾ ਇਨਵੈਸਟ ਆਪਣਾ ਕਰ ਸਕਦੇ ਜੀ। ਇੱਕ ਵਾਰੀ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦੋ ਦੋ ਚਾਰ ਚਾਰ ਤਸੱਲੀ ਕਰਵਾ ਦਿੰਨੇ ਆ, ਠੀਕ ਹੈ ਜੀ। ਤੇ ਬਹੁਤੇ ਵੀਰਾਂ ਨੂੰ ਮਨ ਦੇ ਵਿੱਚ ਸ਼ੰਕਾ ਹੁੰਦੀ ਹੈ ਵੀ ਪਹਿਲਣ ਕੱਟੀ ਔਲ ਊਲ ਨਾ ਕਰਦੀ ਹੋਵੇ, ਪਰ ਕਿਸੇ ਤਰ੍ਹਾਂ ਦੀ ਕੋਈ ਔਲ ਸ਼ੌਲ ਨਹੀਂ ਗੀ। ਆਹ ਤੁਸੀਂ ਵੇਖ ਸਕਦੇ ਜੇ, ਬੱਚਾ ਪਵਾਇਆ, ਧਾਰ ਧੂਰ ਲੈਂਦੀ ਆ ਕਰਮਾਂ ਵਾਲੀ। ਤੇ ਬਾਕੀ ਨਾਲ ਦੀ ਨਾਲ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾਉਣੇ ਆ ਤੁਹਾਡੀ, ਠੀਕ ਹੈ ਜੀ। ਪਸਮਾ ਜੀ ਮਿੰਟਾਂ ਸਕਿੰਟਾਂ 'ਚ ਹੀ ਹੈ।
ਹਾਂਜੀ ਹਾਂਜੀ, ਆ ਗਈ ਸੰਧੂ ਸਾਹਿਬ।
ਹਾਂ,
ਆਨਲਾਈਨ ਮੰਗਾ ਲੈ, ਲੱਤ ਨਾ ਚੁੱਕੂ ਝੋਟੀ ਆਪਣੀ ਜਾ ਗਈ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਲੀਆਂ ਕਰਮਾਂ ਵਾਲੀਆਂ ਜੱਗ 'ਚ ਹੀ ਚੋਂਦੇ ਲੋਕ, ਚਲੋ ਆਪਾਂ ਕਿਸੇ ਨੂੰ ਨਹੀਂ ਮਾੜੀ ਕਹਿੰਦੇ। ਠੀਕ ਹੈ ਜੀ।
ਆ ਬਿਲਕੁਲ ਜੀ, ਚਲੋ ਹਰ ਇੱਕ ਦਾ ਆਪੋ ਆਪਣਾ ਵਰਤਾਰਾ।
ਹਾਂਜੀ ਹਾਂਜੀ,
ਆ ਲਓ ਆ ਅਗਲੇ ਥਣਾਂ ਦੀ ਵੇਖੋ ਦੋਸਤੋ, ਮੋਟਰ ਚਵਾਈ ਹੈ ਦੋਸਤੋ।
ਠੀਕ ਹੈ ਜੀ ਸੰਧੂ ਸਾਹਿਬ ਜੀ।
ਆਹ ਮਗਰਲੇ ਵੇਖੋ, ਆਹ ਦੇਖੋ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਗਾ ਕੋਈ। ਵੇਖ ਸਕਦੇ ਜੇ ਵੀ ਕਿਹੋ ਜਿਹੀ ਚਵਾਈ ਹੋਗੀ, ਬਿਲਕੁਲ ਪੋਲੀ ਰੂੰ ਵਰਗੀ। ਸੋ ਪਹਿਲਣ ਝੋਟੀ ਆ ਦੋਸਤੋ।
ਇੱਧਰ ਰੱਖ ਸੰਧੂ ਸਾਹਿਬ, ਮਾਰੇ ਮਾੜਾ ਬੱਚੇ ਦੇ।
ਆਹ ਲਓ ਜੀ। ਸੋ ਬੜੀ ਪਿਆਰੀ ਝੋਟੀ ਆ ਭਰਾਵੋ। ਧਾਰਾਂ ਮਾਰ ਕੇ ਵੀਰ ਨੇ ਤਾਂ ਦਿਖਾਤੀਆਂ ਕਿਉਂਕਿ ਬਹੁਤੇ ਵੀਰ ਪਹਿਲਣ ਝੋਟੀ ਕਰਕੇ ਕੋਈ ਸ਼ੱਕ 'ਚ ਨਾ ਰਹਿਣ ਵੀ ਖਰੇ ਔਲ ਊਲ ਨਾ ਕਰਦੀ ਹੋਵੇ। ਤੇ ਬੱਚਾ ਬੁੱਚਾ ਪੂਰਾ ਝੱਲਦੀ ਆ। ਮੇਰਾ ਭਰਾ ਦੋ ਟਾਈਮ ਤੁਸੀਂ ਵੀ ਛੱਡ ਕੇ ਚੋ ਕੇ ਤਸੱਲੀ ਕਰ ਸਕਦੇ ਜੇ। ਬੜੇ ਪਿਆਰੇ ਥਣ ਲੈਵਲ, ਆਹ ਲਓ ਜੀ, ਪੂਰੀ ਵਧੀਆ ਕੁਆਲਿਟੀ ਦੇ ਥਣ ਲੱਗਾ, ਠੀਕ ਹੈ ਜੀ। ਤੇ ਸੋਨੂੰ ਵੀਰ ਦੇ ਕਿੰਨੇ ਦੀ ਦੇਣੀ ਹੈ ਕੱਟੀ?
ਹਾਂਜੀ ਸੰਧੂ ਸਾਹਿਬ, ਹੈਗੀ ਤੇ ਸਵਾ ਦੀ, ਆਪਾਂ ਲੱਖ ਵੀ ਨਹੀਂ ਕਰਨਾ।
ਹਾਂ ਹਾਂ,
ਹਾਂ, ਚੰਨਾ 95 ਦੀ ਦੇ ਦਈਏ।
ਮੈਂ ਨਾ ਸੋਨੂੰ ਹੋਰ ਕਰ ਦਈਏ ਯਾਰ
ਹਾਂ, ਯੈਸ ਜੋ ਨੋ, ਜਿਹੜੀ ਛੋਟ ਹੋਣੀ ਹੈ 93,000 ਦੀ ਦੇ ਦੇਣੀ।
93 ਦੀ।
1000 ਹੋਰ ਤੁਹਾਡਾ ਮਾਣ, 92,000 ਦੀ, ਇਸ ਤੋਂ ਘੱਟ ਨਹੀਂ ਹੋਣੀ 100 ਵੀ। ਠੀਕ ਹੈ ਜੀ।
ਠੀਕ ਹੈ ਜੀ,
100 ਰੁਪਈਆ ਇੱਕ ਨੋਟ ਮੋੜਾਂਗੇ ਖੁਸ਼ੀ ਨਾਲ ਆਪਾਂ।
ਠੀਕ ਹੈ ਜੀ,
ਇੰਨੇ ਦੀ ਇਹੋ ਜਿਹੀ 92 ਦੀ ਦੇਣੀ ਨਹੀਂ ਬਾਹਰੋਂ ਕੱਟੀ ਕਿਸੇ ਨੇ।
ਹਾਂ ਠੀਕ ਹੈ ਜੀ।
ਠੀਕ ਹੈ ਜੀ। ਹਾਂ, ਰੰਗ ਭਾਗ ਵੇਖੋ ਕੱਟੀ ਨੂੰ ਕੀ ਲੱਗੇ।
ਲੈ ਵੀ ਦੋਸਤੋ, ਠੀਕ ਹੈ ਜੀ। ਸੋ ਬਾਕੀ ਕਾਫੀ ਸੋਹਣਾ ਡਿਜ਼ਾਈਨ ਡਜੂਨ ਆ ਝੋਟੀ ਦਾ ਥੱਲਿਓਂ ਦੋਸਤੋ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ। ਕਈ ਵਾਰ ਦੋਸਤੋ ਝੋਟੀਆਂ ਕੱਟੀਆਂ ਪਾਲ ਕੇ ਜਦੋਂ ਇਹ ਸਟੇਜ ਤੇ ਆਉਂਦੀਆਂ, ਕਈ ਵਾਰ ਹਵਾਨਾ ਲੇਵੇ ਚੱਕ ਜਾਂਦੀਆਂ ਨੇ, ਉਹੋ ਜਿਹਾ ਥਣ ਨਹੀਂ ਨਿਕਲਦਾ ਹੈਗਾ, 100 ਤਰ੍ਹਾਂ ਦੀ ਦਿੱਕਤ ਮੁਸ਼ਕਲ ਆਉਂਦੀ ਆ। ਫਿਲਹਾਲ ਚੰਗੀ ਦਾਤੇ ਨੇ ਮਿਹਰ ਕੀਤੀ ਆ, ਕੱਟੀ ਬਹੁਤ ਪਿਆਰੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਸੋ ਸੂਸਵਾ ਦੇ ਵਿੱਚ ਇੱਕ ਵਾਰੀ ਚਲੋ ਪਸ਼ੂ ਆਇਆ ਹੁੰਦਾ ਤੇ ਬਾਕੀ ਫੇਸ ਫੂਸ ਕੁਆਲਿਟੀ ਬੜੀ ਚੰਗੀ ਆ। 93,000 ਦੀ ਤੇ 93 ਚੋਂ ਵੀ ਛੋਟ ਛਾਪਾ ਗਿਆ ਸੀ, 92,000 ਦੀ ਹਨ।
92,000 ਦੀ ਯੈਸ ਜੋ ਨੋ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਨਗ ਨੇ ਅੱਜ ਵੀਰ ਸੋਨੂ ਦੇ ਕੋਲ ਟੋਟਲ 6।
ਝੋਟੀਆਂ ਜ਼ਿਆਦਾਤਰ ਗਿਣਤੀ ਦੇ ਵਿੱਚ ਝੋਟੀਆਂ ਨੇ ਜਿਹੜੀਆਂ ਦੂਜਣਾ, ਪਹਿਲਣਾ, ਤੀਜੇ ਸੂਬੇ। ਠੀਕ ਹੈ ਜੀ।
ਆਪਣੀ ਸੰਧੂ ਸਾਹਿਬ ਜੇ 2-4 ਦਿਨ ਵੀਡੀਓ ਲੇਟ ਵੀ ਹੁੰਦੀ, ਕੋਈ ਵੀਰ ਫੋਨ ਕਰਕੇ ਵੀ ਪੁੱਛ ਸਕਦਾ, ਠੀਕ ਹੈ ਜੀ। ਹਾਂ, ਆਪਣੇ ਕੋਲ ਕੱਟੀਆਂ ਹੀ ਮਿਲਦੀਆਂ ਜਦੋਂ ਮਿਲਣ, ਠੀਕ ਹੈ ਜੀ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਠੀਕ ਹੈ ਜੀ।
ਲੈ ਵੀ ਸੋਨੂੰ ਇੱਕ ਨੰਬਰ ਵੀਰੇ ਬੋਲੀ ਮਾੜੇ ਜੀ।
ਹਾਂ, ਨੰਬਰ ਜੀ 98559 17707, 99150 16213 ਜੀ।
ਹਾਂਜੀ
ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ,
ਜੋਗੇ ਵਾਲੇ ਰੋਡ ਤੇ ਆਪਣਾ ਘਰ ਹੈ ਜੀ, ਬਾਹਰ ਪਿੰਡ ਚੋਟੀਆਂ ਪਿੰਡ ਤੋਂ ਬਾਹਰ ਹੈ, ਠੀਕ ਹੈ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ
ਪਿੰਡ ਆਣ ਕੇ ਪੁੱਛਣਾ, ਸੋਨੂੰ ਘਰੇ ਜਾਣਾ ਜੀ, ਜਿਹਨੂੰ ਪੁੱਛ ਲੈਣਾ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਠੀਕ ਹੈ ਵੀਰੇ।
ਹਾਂਜੀ,
ਲਓ ਦੋਸਤੋ, ਇਹ ਐਡਰੈਸ ਆ ਤੁਸੀਂ ਕਨਫਰਮ ਕਰ ਲਿਆ, ਨੰਬਰ ਸਕਰੀਨ ਤੇ ਉੱਪਰ ਲੱਗ ਚੁੱਕਾ ਵੀਰ ਸੋਨੂੰ ਦਾ, ਨੰਬਰਾਂ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।